ਲਵਲੀ, ਜਿਹੜਾ ਉਪਰਾਲਾ ਲਗਾਤਾਰ ਤੁਸੀਂ ਕਰ ਰਹੇ ਹੋ, ਇਸ ਸੰਬੰਧੀ ਸਾਡੇ ਦਰਸ਼ਕਾਂ ਨੂੰ ਵੀ ਜਾਣਕਾਰੀ ਦਿਓ।
ਇਹ ਸੇਵਾਵਾਂ ਵੱਖ-ਵੱਖ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲਗਾਤਾਰ 10 ਸਾਲਾਂ ਤੋਂ ਚੱਲ ਰਹੀਆਂ ਨੇ ਜੀ। ਚੰਡੀਗੜ੍ਹ ਪੀਜੀਆਈ ਦੇ ਦੋਨੋਂ ਗੇਟ, ਛੋਟੀ ਪੀਜੀਆਈ 32, ਕੈਂਸਰ ਹਸਪੀਟਲ ਚੰਡੀਗੜ੍ਹ ਜਿਹੜਾ ਨਿਊ ਚੰਡੀਗੜ੍ਹ ਖੁੱਲ੍ਹਿਆ, ਸੰਗਰੂਰ ਦਾ ਕੈਂਸਰ ਹਸਪੀਟਲ, ਸਰਕਾਰੀ ਹਸਪਤਾਲ ਪਟਿਆਲਾ, ਰਜਿੰਦਰਾ, Nabha, ਐਵੇਂ 8 ਹਸਪਤਾਲਾਂ 'ਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਫੁਲਕਾ ਜਾਂਦਾ ਜੀ। ਲਗਾਤਾਰ ਹਰ ਮਹੀਨੇ 9 ਸਾਲ ਤੋਂ ਹੈਮੋਪੈਥਿਕ ਦੇ ਕੈਂਪ ਚੱਲ ਰਹੇ ਨੇ। ਖੰਡਾ ਸਾਹਿਬ ਨੇ ਜਿਹੜੇ 15 ਫੁੱਟ ਦੇ Nabha ਸਥਾਪਿਤ ਕੀਤੇ ਗਏ ਨੇ। ਵਿਸ਼ੇਸ਼ ਚੌਂਕ ਹੈ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਦੇ ਨਾਂ ਤੇ ਬਣਾਇਆ ਗਿਆ। ਆਕਸੀਜਨ ਦੇ ਲੰਗਰ ਨੇ ਜਿਹੜੇ ਲਗਾਤਾਰ ਚੱਲ ਰਹੇ ਨੇ ਕਰੋਨਾ ਕਾਲ ਤੋਂ ਹੁਣ ਤੱਕ ਲੈ ਕੇ। ਔਰ ਜੇਕਰ ਕਿਸੇ ਬੰਦੇ ਨੂੰ ਕੋਈ ਚੇਅਰ ਲੋੜ ਹੈ, ਉਹਦਾ ਕੋਈ ਆਪਰੇਟ ਹੋਇਆ, ਉਹ ਵੀ ਮੈਡੀਸਨ ਵੀ ਔਰ ਆਪਰੇਸ਼ਨ ਵੀ ਕਰਾਏ ਜਾਂਦੇ ਨੇ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਜੇਕਰ ਗੱਲ ਕਰੀਏ ਤਾਂ ਆਪਣੇ ਔਲਾਦ ਦੇ ਲਈ ਤਾਂ ਜਿੱਥੇ ਇਨਸਾਨ ਕੰਮ ਕਰਦਾ, ਉੱਥੇ ਹੀ ਪਸ਼ੂ ਪੰਛੀ ਤੇ ਜਾਨਵਰਾਂ ਨੂੰ ਵੀ ਇੰਨੀ ਕੁ ਸਮਝ ਹੈ, ਪਰੰਤੂ ਮਨੁੱਖਤਾ ਦੀ ਸੇਵਾ ਲਈ, ਸਰਬੱਤ ਦੇ ਭਲੇ ਲਈ ਜਿਹੜੇ ਲੋਕ ਕਾਰਜ ਕਰਦੇ ਨੇ ਉਹ ਵਿਰਲੇ ਨੇ। ਅਕਾਲ ਪੁਰਖ ਉਹਨਾਂ ਤੋਂ ਖੁਦ ਹੀ ਜਿਹੜਾ ਹੈਗਾ ਇਹ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਾਰਜ ਕਰਵਾਉਂਦੇ ਨੇ। ਸੋ ਵਿਧਾਨ ਸਭਾ ਹਲਕਾ Nabha ਦੇ ਅੰਦਰ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਹੈ ਜਿਹੜੀ ਕਰੋਨਾ ਕਾਲ ਦੇ ਸਮੇਂ ਤੋਂ ਲੈ ਕੇ ਲੰਬਾ ਸਮਾਂ ਹੋ ਗਿਆ ਸਰਬੱਤ ਦੇ ਭਲੇ ਦੇ ਕਾਰਜ ਕਰ ਰਹੀ ਹੈ ਤੇ ਅੱਜ ਵੀ ਪੀਜੀਆਈ ਤੇ ਹੋਰ ਬਹੁਤ ਸਾਰੇ ਜਿਹੜੇ ਹਸਪਤਾਲ ਨੇ ਉਹਨਾਂ ਦੇ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲੰਗਰ ਦਾ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿੱਥੇ ਵਿਸ਼ੇਸ਼ ਤੌਰ ਦੇ ਉੱਤੇ ਐਸਡੀਐਮ Nabha ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉੱਥੇ ਹੀ ਉੱਘੇ ਉਦਯੋਗਪਤੀ ਨੇ ਜਿਹੜੇ ਉਹ ਵੀ ਅੱਜ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਤੇ ਸ਼ਹਿਰ ਦੀਆਂ ਮੌਜੂਦ ਹਸਤੀਆਂ ਮੌਜੂਦ ਨੇ। ਤੇ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਜਿਹੜੇ ਅਮਨਦੀਪ ਸਿੰਘ ਲਵਲੀ ਸਾਡੇ ਨਾਲ ਨੇ। ਲਵਲੀ, ਜਿਹੜਾ ਉਪਰਾਲਾ ਲਗਾਤਾਰ ਤੁਸੀਂ ਕਰ ਰਹੇ ਹੋ, ਇਸ ਸੰਬੰਧੀ ਸਾਡੇ ਦਰਸ਼ਕਾਂ ਨੂੰ ਵੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾਵਾਂ ਵੱਖ-ਵੱਖ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲਗਾਤਾਰ 10 ਸਾਲਾਂ ਤੋਂ ਚੱਲ ਰਹੀਆਂ ਨੇ ਜੀ। ਚੰਡੀਗੜ੍ਹ ਪੀਜੀਆਈ ਦੇ ਦੋਨੋਂ ਗੇਟ, ਛੋਟੀ ਪੀਜੀਆਈ 32, ਕੈਂਸਰ ਹਸਪੀਟਲ ਚੰਡੀਗੜ੍ਹ ਜਿਹੜਾ ਨਿਊ ਚੰਡੀਗੜ੍ਹ ਖੁੱਲ੍ਹਿਆ, ਸੰਗਰੂਰ ਦਾ ਕੈਂਸਰ ਹਸਪੀਟਲ, ਸਰਕਾਰੀ ਹਸਪਤਾਲ ਪਟਿਆਲਾ, ਰਜਿੰਦਰਾ, Nabha, ਐਵੇਂ 8 ਹਸਪਤਾਲਾਂ 'ਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਫੁਲਕਾ ਜਾਂਦਾ ਜੀ। ਸਬਜ਼ੀ ਤੇ ਚਾਵਲ ਸੰਸਥਾ ਵੱਲੋਂ ਤਿਆਰ ਹੁੰਦੇ ਨੇ ਔਰ ਫੁਲਕਾ ਜਿਹੜਾ ਸੰਗਤ ਵੱਲੋਂ ਆਉਂਦਾ, ਵੱਧ ਤੋਂ ਵੱਧ ਲੋਆਂ ਲੱਗਦੀਆਂ ਨੇ। ਲਗਾਤਾਰ ਹਰ ਮਹੀਨੇ 9 ਸਾਲ ਤੋਂ ਹੈਮੋਪੈਥਿਕ ਦੇ ਕੈਂਪ ਚੱਲ ਰਹੇ ਨੇ। ਖੰਡਾ ਸਾਹਿਬ ਨੇ ਜਿਹੜੇ 15 ਫੁੱਟ ਦੇ Nabha ਸਥਾਪਿਤ ਕੀਤੇ ਗਏ ਨੇ। ਵਿਸ਼ੇਸ਼ ਚੌਂਕ ਹੈ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਦੇ ਨਾਂ ਤੇ ਬਣਾਇਆ ਗਿਆ। ਆਕਸੀਜਨ ਦੇ ਲੰਗਰ ਨੇ ਜਿਹੜੇ ਲਗਾਤਾਰ ਚੱਲ ਰਹੇ ਨੇ ਕਰੋਨਾ ਕਾਲ ਤੋਂ ਹੁਣ ਤੱਕ ਲੈ ਕੇ।
ਔਰ ਮੈਂ ਤੁਹਾਨੂੰ ਇੱਕ ਵਿਸ਼ੇਸ਼ ਜਾਣਕਾਰੀ ਦੇ ਦਿਆਂ ਕਿ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਪੜਤਾਲ ਕਰਕੇ ਉਹਨਾਂ ਦਾ ਰਾਸ਼ਨ, ਜੇ ਕਿਸੇ ਨੂੰ ਮੈਡੀਕਲ ਸੁਵਿਧਾ ਦੀ ਲੋੜ ਹੈ, ਚਾਹੇ ਆਪਰੇਸ਼ਨ ਹੈ, ਚਾਹੇ ਦਵਾਈਆਂ ਨੇ, ਉਹ ਵੀ ਸੰਸਥਾ ਵੱਲੋਂ ਦਿੱਤੀਆਂ ਜਾਂਦੀਆਂ ਨੇ। ਔਰ ਜੇਕਰ ਕਿਸੇ ਬੰਦੇ ਨੂੰ ਕੋਈ ਚੇਅਰ ਲੋੜ ਹੈ, ਉਹਦਾ ਕੋਈ ਆਪਰੇਟ ਹੋਇਆ, ਉਹ ਵੀ ਮੈਡੀਸਨ ਵੀ ਔਰ ਆਪਰੇਸ਼ਨ ਵੀ ਕਰਾਏ ਜਾਂਦੇ ਨੇ। ਔਰ ਸਖਤੀ ਨਾਲ ਪੜਤਾਲ ਕਰਨ ਤੋਂ ਬਾਅਦ ਜੇ ਕੋਈ ਲੋੜਵੰਦ ਪਰਿਵਾਰ ਹੈ ਵਾਕਈ, ਉਹਨਾਂ ਦੇ ਘਰਾਂ ਦੀਆਂ ਛੱਤਾਂ ਵੀ ਜਿਹੜੀਆਂ ਸੰਸਥਾ ਵੱਲੋਂ ਪਾਈਆਂ ਜਾਂਦੀਆਂ ਨੇ। ਇਹ ਸਾਰਾ ਕਾਰਜ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਨਾਲ ਲਗਾਤਾਰ ਚੱਲ ਰਿਹਾ।
ਸੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਐਸਡੀਐਮ ਨਾਭਾ ਤਰਸੇਮ ਚੰਦ ਪਹੁੰਚੇ ਹੋਏ ਨੇ, ਜਿਹੜੇ ਕਿ ਨਿਰਸਵਾਰਥ ਤੇ ਨਿਰਪੱਖ ਤੌਰ ਤੇ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਤੇ ਹਰਮਨ ਪਿਆਰੇ ਨੇ ਲੋਕਾਂ ਦੇ ਵਿੱਚ, ਕਿਉਂਕਿ ਸਮਾਜ ਸੇਵਾ ਦੇ ਐਂਗਲ ਤੋਂ ਵੀ ਇਹ ਕੰਮ ਕਰਦੇ ਨੇ। ਐਸਡੀਐਮ ਸਾਹਿਬ, ਵਿਸ਼ੇਸ਼ ਤੌਰ ਤੇ ਆਪ ਜੀ ਇੱਥੇ ਪਹੁੰਚੇ ਹੋ, ਮਕਸਦ ਕੀ ਹੈ, ਕਿਉਂ ਆਪ ਜੀ ਜਿਹੜਾ ਹੈਗਾ ਇੱਥੇ ਪਹੁੰਚੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਇੱਥੇ ਆ ਕੇ ਬਹੁਤ ਹੀ ਸਕੂਨ ਮਿਲਿਆ ਜੀ। ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ ਹੈ, ਇਹ ਐਕਚੁਅਲ 'ਚ ਇਹ ਮਾਨਵਤਾ ਦੀ ਸੇਵਾ ਹੈ ਜੀ। ਪੀਜੀਆਈ 'ਚ ਜਦੋਂ ਅਸੀਂ ਜਾ ਕੇ ਦੇਖਦੇ ਹਾਂ ਤਾਂ ਉੱਥੇ ਬਹੁਤ ਸਾਰੇ ਗਰੀਬ ਲੋਕ, ਉਹਨਾਂ ਦੇ ਵਾਰਸ ਬਾਹਰ ਹੀ ਹੁੰਦੇ ਨੇ ਜੀ, ਅਤੇ ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਕਰਨਾ ਇਹ ਬਹੁਤ ਵੱਡੀ ਗੱਲ ਹੈ। ਉਸ ਹਸਪਤਾਲ ਤੋਂ ਇਲਾਵਾ ਵੀ 8 ਹਸਪਤਾਲ ਦੱਸੇ ਨੇ ਜੀ, ਅਤੇ ਇਹ ਸੁਸਾਇਟੀ ਬਹੁਤ ਹੀ ਅੱਛਾ ਕਾਰਜ ਕਰ ਰਹੀ ਹੈ। ਨਾਲ ਅੱਜ ਅਸੀਂ ਜਿਹੜਾ ਹੈਗਾ ਮੈਂ ਇੱਥੇ ਆਇਆ ਐਂਡ ਸੁਸਾਇਟੀ ਵੱਲੋਂ ਜਿਹੜੇ ਵੀ ਲੰਗਰ ਲੈ ਕੇ ਸੰਗਤ ਆਉਂਦੀ ਹੈ, ਉਹਨੂੰ ਇੱਕ ਇੱਕ ਬੂਟਾ ਦਿੱਤਾ ਗਿਆ ਤਾਂ ਜੋ ਅਸੀਂ ਆਪਣੇ ਵਾਤਾਵਰਨ ਨੂੰ ਵੀ ਬਚਾ ਸਕੀਏ। ਬਹੁਤ ਨੇਕ ਉਪਰਾਲਾ ਜੀ, ਅਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਵੀ ਇਹ ਇੰਨੀ ਨਿਰਸਵਾਰਥ ਸੇਵਾ ਕਰ ਰਹੇ ਨੇ।
ਧੰਨਵਾਦ ਜੀ। ਹਲਕਾ ਨਾਭਾ ਤੋਂ ਜਿਹੜੇ ਪੰਜਾਬ ਦੇ ਉੱਘੇ ਉਦਯੋਗਪਤੀ ਨੇ ਚਰਨ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਆਪ ਜੀ ਇੱਥੇ ਪਹੁੰਚੇ ਹੋ, ਇਹ ਜਿਹੜਾ ਲੰਬੇ ਸਮੇਂ ਤੋਂ ਕਾਰਜ ਕੀਤੇ ਜਾ ਰਹੇ ਨੇ, ਤੁਸੀਂ ਇਸ ਸੰਬੰਧੀ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਤੇਜ ਜੀ, ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵਾਲੇ 9-10 ਸਾਲ ਤੋਂ ਲਗਾਤਾਰ ਸੇਵਾ ਕਰਦੇ ਆਏ ਨੇ। ਮਾਨਵਤਾ ਦੇ ਮੁੱਖ 'ਚ ਦਾਣਾ ਪਾਉਣਾ ਇੱਕ ਤਾਂ ਉਹ ਸੀਸ ਦਿੰਦਾ, ਇੱਕ ਜਿਹੜੀਆਂ ਭੁੱਖੀਆਂ ਅੰਦਰੋਂ ਆਂਦਰਾਂ ਨੇ ਉਹ ਅੰਦਰੋਂ ਸੀਸਾਂ ਦਿੰਦੀਆਂ ਨੇ। ਉਹਦੇ ਨਾਲ ਹੀ ਇਹ ਜਿਹੜਾ ਸੁਸਾਇਟੀ ਹੈ ਦਿਨ ਦੁਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਅਸੀਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਗੁਰਦੁਆਰਾ ਸਾਹਿਬ ਕਰਕੇ ਵੀ ਇਹਨਾਂ ਦੀਆਂ ਉਮਰਾਂ ਲੰਬੀਆਂ ਹੋਣ ਅਤੇ ਇਹ ਜਿਹੜਾ ਕਾਰਜ ਹੈ ਇਹ ਸਾਰੀ ਉਮਰ ਚੱਲਦਾ ਹੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ। ਤੁਸੀਂ ਕੀ ਕਹੋਗੇ ਇਸ ਜਿਹੜਾ ਉਪਰਾਲਾ ਕੀਤਾ ਜਾ ਰਿਹਾ?
ਇਹ ਤਾਂ ਜੀ ਬਹੁਤ ਵੱਡਾ ਉਪਰਾਲਾ ਲਗਾਤਾਰ ਚੱਲ ਰਿਹਾ। ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਦੀ ਸੇਵਾ ਬਹੁਤ ਵੱਡੀ ਸੇਵਾ। ਗਰੀਬ ਦਾ ਮੁੱਖ ਗੁਰੂ ਦੀ ਗੋਲਕ ਜਿਹੜਾ ਕਹਿੰਦੇ ਨੇ, ਇਹ ਹਰ ਦੇ ਹਿੱਸੇ ਨਹੀਂ ਆਉਂਦਾ, ਪਰ ਜਿਹੜਾ ਆਉਂਦਾ ਬੜੇ ਭਾਗਾਂ ਵਾਲੇ ਨੇ, ਬੜੇ ਭਾਗਾਂ ਵਾਲੇ ਨੇ ਉਹ ਲੋਕ ਜਿਹੜੇ ਆਪਣੇ ਘਰੋਂ ਪ੍ਰਸ਼ਾਦਾ ਤਿਆਰ ਕਰਾ ਕੇ ਲਿਆਉਂਦੇ ਨੇ। ਹਰ ਇਨਸਾਨ ਦੇ ਜਿਹੜਾ ਤਿਲ ਫੁੱਲ ਦੀ ਭੇਟਾ ਜਿਹੜੀ ਇੱਥੇ ਪਹੁੰਚਦੀ ਆ, ਉਹ ਗਰੀਬ ਦੇ ਮੁੱਖ 'ਚ ਜਾਂਦੀ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਸਭ ਨੂੰ ਤੰਦਰੁਸਤੀ ਅਤੇ ਸੁੱਖ ਸ਼ਾਂਤੀ ਦਾ ਵਾਸਾ ਬਣੇ।
ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਜੀ ਵੀ ਇੱਥੇ ਅੱਜ ਪਹੁੰਚੇ ਹੈ, ਆਪ ਜੀ ਵੀ ਪਹੁੰਚੇ ਹੋ, ਇਹ ਜਿਹੜਾ ਉਪਰਾਲਾ ਸੰਸਥਾ ਵੱਲੋਂ ਕੀਤਾ ਜਾ ਰਿਹਾ, ਤੁਸੀਂ ਕੀ ਕਹੋ?
ਇਹ ਜੀ ਜਿਹੜਾ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਗਿਆ, ਇਹ ਬਹੁਤ ਸ਼ਲਾਘਾਯੋਗ ਹੈ। ਇੱਕ ਨਿਰਪੱਖ ਹੋ ਕੇ ਜਿਹੜਾ ਇੰਨਾ ਮਤਲਬ ਹੈ ਕਿਸੇ ਸਵਾਰਥ ਤੋਂ ਬਿਨਾਂ ਉਪਰਾਲਾ ਕਰਕੇ, ਇਹ ਤਾਂ ਗੁਰੂ ਦੀ ਉਹ ਕਿਰਪਾ ਜੀ ਤੇ ਉਹੀ ਲੋਕ ਕਰ ਸਕਦੇ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਮੱਤ ਬਖਸ਼ੀ ਹੈ, ਸਮੱਥ ਬਖਸ਼ੀ ਹੈ। ਲੋਕਾਂ ਨੂੰ ਨਾਲ ਲੈ ਕੇ, ਹਰ ਵਰਗ ਦੇ ਸੰਗਤ ਨੂੰ ਨਾਲ ਲੈ ਕੇ ਜਿਹੜੇ ਚੱਲ ਰਹੇ ਨੇ, ਇਹ ਲਵਲੀ ਜੀ ਦਾ ਵੱਡਾ ਉਪਰਾਲਾ ਹੈ। ਇਹਨਾਂ ਦੇ ਗੁਰੂ ਨੇ ਬੜੀ ਕਿਰਪਾ ਕੀਤੀ ਹੈ ਤੇ ਇਹਨਾਂ ਦੀ ਸੁਸਾਇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਬੜੀ ਕਿਰਪਾ ਕੀਤੀ ਹੈ, ਜਿਹੜੇ ਹਰੇਕ ਨੂੰ ਨਾਲ ਲੈ ਕੇ, ਹਰੇਕ ਧਰਮ ਨੂੰ ਨਾਲ ਲੈ ਕੇ ਨਾਲ ਚੱਲ ਰਹੇ ਨੇ ਅਤੇ ਗੁਰੂ ਨਾਨਕ ਦੇਵ ਜੀ ਦੇ ਵਰਸਾਏ ਹੋਏ ਫਲਸਫੇ ਨੂੰ ਅੱਗੇ ਵਧਾ ਰਹੇ ਨੇ। ਇਹ ਬਹੁਤ ਵਧੀਆ ਵੱਡਾ ਯੋਗਦਾਨ।
ਜੇ ਕੋਈ ਨਿਰਸਵਾਰਥ ਤੇ ਨਿਰਪੱਖ ਤੌਰ ਤੇ ਸੇਵਾ ਕਰਦਾ ਤੇ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਕਿ ਉਸ ਸੰਸਥਾ ਦਾ, ਜੋ ਉਸ ਇਨਸਾਨ ਦਾ ਜਿਹੜਾ ਉਹ ਜ਼ਰੂਰ ਜਿਹੜਾ ਹੈਗਾ ਸਾਥ ਦੇਣਾ ਚਾਹੀਦਾ। ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।